ਮਾਰੂ ਮਹੱਲਾ ਤੀਜਾ। ਜੋ ਤੁਧ ਕਰਨਾ ਸੋ ਕਰ ਪਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਸਤਿਗੁਰੂ ਜੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀਓ, ਅੰਤਰਜਾਮੀ ਗੁਰੂ ਨਵਾਜ ਜਗਤ ਗੁਰੂ ਗੁਰੂ ਅਮਰਦਾਸ ਸਾਹਿਬ ਜੀ, ਜਿਨ੍ਹਾਂ ਦੀ ਮਹਿਮਾ ਆਗਮਾ ਪਾਰ ਹੈ, ਜਾਣੀ ਨਹੀਂ ਜਾ ਸਕਦੀ। ਕਿਰਪਾ ਦੇ ਸਮੁੰਦਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪਾਂ ਸਾਰਿਆਂ ਜੀਆਂ ਦੀ ਕਲਿਆਣ ਕਰਨ ਵਾਸਤੇ ਅੰਮ੍ਰਿਤ ਰੂਪ ਸ਼ਬਦ ਰੂਪ ਹੋ ਕੇ ਗੁਰੂ ਮਹਾਰਾਜ ਸਾਹਿਬ ਉਪਦੇਸ਼ ਬਖਸ਼ਦੇ ਹਨ।
ਮਾਰੂ ਮਹੱਲਾ ਤੀਜਾ। ਜੋ ਤੁਧ ਕਰਨਾ ਸੋ ਕਰ ਪਾਇਆ।
ਹੇ ਪਰਮੇਸ਼ਰ, ਜੋ ਤੈਂ ਕਰਨਾ ਸੰਸਾਰ ਪੈਦਾ ਕੀਤਾ ਹੋਇਆ ਹੈ, ਉਹਦੇ ਵਿੱਚ ਹੇ ਜੀਵ ਜੋ ਤੈਂ ਕਰਨਾ ਹੈ, ਉਹ ਤੇਰੇ ਪਰ ਹੱਥ ਦੇ ਉੱਤੇ ਮਹਾਰਾਜ ਨੇ ਲਿਖ ਕੇ ਪਾ ਦਿੱਤਾ ਹੈ। ਤੂੰ ਆਈਆਂ ਤੂੰ ਭਰਮ ਵਿੱਚ ਪਿਆ ਰਹਿੰਦਾ ਹੈ। ਤੇਰੇ ਕਰਨ ਵਾਸਤੇ ਮਹਾਰਾਜ ਸਾਹਿਬ ਜੀ ਨੂੰ ਪਰਾਲਬਧ ਰੂਪ ਕਰਮ ਤੇਰੇ ਹੱਥ ਦੇ ਉੱਤੇ ਅੰਤःਕਰਨ ਉੱਤੇ ਹੱਥ ਉੱਤੇ ਪਾ ਦਿੱਤਾ ਹੈ, ਲਿਖ ਕਰਕੇ ਤੇਰੇ ਮੱਥੇ ਅੰਤःਕਰਨ ਦੇ ਅੰਦਰ ਪਾਉਣਾ ਕੀਤਾ ਹੈ। ਜੋ ਕੁਝ ਕਰਨਾ ਹੇ ਪਰਮੇਸ਼ਰ, ਜੋ ਆਪ ਨੇ ਕਰਤੱਵ ਸੰਸਾਰ ਦੇ ਅੰਦਰ ਕਰਨਾ ਹੈ, ਸੋ ਸਾਰਿਆਂ ਜੀਆਂ ਦੇ ਅੰਤःਕਰਨ ਤੇ ਹੱਥ ਉੱਤੇ ਲਿਖਤ ਨੂੰ ਪਾ ਦਿੱਤਾ ਹੈ।
ਭਾਣੇ ਵਿੱਚ ਤੂੰ ਵਿਰਲਾ ਆਇਆ।
ਆਪਣੀ ਵੱਲੋਂ ਹਿੱਜਤ ਹਿਕਮਤ ਕਰਨੋਂ ਲੋਕ ਹਟਦੇ ਨਹੀਂ ਹਨ। ਤੇਰੇ ਭਾਣੇ ਵਿੱਚ ਕੋਈ ਕੋਈ ਵਿਰਲਾ ਆਇਆ ਹੈ, ਭਾਣਾ ਮੰਨਣ ਵਾਲਾ ਭਾਗਾਂ ਵਾਲਾ ਹੈ ਕੋਈ।
ਭਾਣਾ ਮੰਨੇ ਸੋ ਸੁਖ ਪਾਏ।
ਜਿਹੜਾ ਮਹਾਰਾਜ ਆਪਦੀ ਰਜ਼ਾ ਨੂੰ ਮੰਨਦਾ, ਉਹ ਪੂਰਨ ਸੁਖ ਨੂੰ ਪਾ ਸਕਦਾ ਹੈ।
ਭਾਣੇ ਵਿੱਚ ਸੁਖ ਪਾਇਦਾ।
ਜੋ ਭਾਣਾ ਮੰਨਦੇ ਆ, ਉਹਨਾਂ ਨੂੰ ਭਾਣੇ ਵਿੱਚ ਚੱਲਣ ਵਾਲਿਆਂ ਨੂੰ ਸੁਖ ਤੋਂ ਪਿੱਛੇ ਪਾਉਂਦਾ ਸੀ, ਹੁਣ ਪਾਉਣਾ ਹੈ, ਅੱਗੇ ਨੂੰ ਪਾਵੇਂਗਾ।
ਗੁਰਮੁਖ ਤੇਰਾ ਭਾਣਾ ਭਾਵੈ।
ਜਿਹੜੇ ਗੁਰਮੁਖ ਹਨ ਮਹਾਰਾਜ, ਉਹਨੂੰ ਆਪ ਕਾ ਭਾਣਾ ਮੰਨਣਾ ਚੰਗਾ ਲੱਗਦਾ ਹੈ।
ਸਹਜੇ ਹੀ ਸੁਖ ਸੱਚ ਕਮਾਵੈ।
ਉਹ ਸੁਤੇ ਸਿੱਧ ਸੱਚੇ ਨਾਮ ਦੀ ਸੁਖ ਰੂਪ ਕਮਾਈ ਨੂੰ ਕਮਾਉਂਦਾ ਹੈ।
ਭਾਣੇ ਨੂੰ ਲੋਚੈ ਬਹੁਤੇਰੀ।
ਸ੍ਰਿਸ਼ਟੀ ਮਹਾਰਾਜ ਦੀ ਰਜ਼ਾ ਮੰਨਣ ਨੂੰ ਲੋਕ ਜੀ ਦਾ ਬੜੀ ਸਾਹੀ ਭਾਣਾ ਮੰਨ ਲਈਏ ਮਹਾਰਾਜ ਦਾ।
ਆਪਣਾ ਭਾਣਾ ਆਪ ਮਨਾਇਦਾ।
ਪਰ ਜਿਹੜਾ ਮਹਾਰਾਜ ਨੂੰ ਆਪਣਾ ਭਾਣਾ ਭਾ ਗਿਆ ਨਾ, ਸੱਚੇ ਪਾਤਸ਼ਾਹ ਨੂੰ ਆਪਣਾ ਸੇਵਕ, ਉਹਨਾਂ ਦੇ ਪਾਸੋਂ ਆਪਣਾ ਭਾਣਾ ਆਪ ਹੀ ਮਨਾ ਲੈਂਦਾ ਹੈ।
ਤੇਰਾ ਭਾਣਾ ਮੰਨੇ ਸੋ ਮਿਲੈ ਤੁਧ ਆਏ।
ਉਹ ਅੰਤਰਜਾਮੀ ਜੋ ਆਪ ਦਾ ਭਾਣਾ ਮੰਨਦਾ ਹੈ, ਜੋ ਆਪ ਨੇ ਕਰਨਾ ਸੰਸਾਰ ਕੀਤਾ ਹੈ, ਸੋ ਉਹਨਾਂ ਨੇ ਜੋ ਜੋ ਕਰਤੱਵ ਕਰਨਾ ਸਭ ਉਹਨਾਂ ਦੇ ਅੰਤःਕਰਨ ਵਿੱਚ ਹੀ ਲਿਖ ਕੇ ਪਾ ਦਿੱਤਾ ਹੈ। ਕਾਗਜ਼ ਦੇ ਉੱਤੇ ਜਾਂ ਹੱਥ ਦੇ ਉੱਤੇ, ਮੱਥੇ ਉੱਤੇ ਲਿਖ ਕੇ ਪਾ ਦਿੱਤਾ ਹੈ। ਉਹ ਤੇਰਾ ਭਾਣਾ
ਤੇਰਾ ਭਾਣਾ ਮੰਨੇ ਸੋ ਮਿਲੈ ਤੁਧ ਆਏ।
ਜਿਹੜਾ ਆਪ ਜੀ ਦੀ ਰਜ਼ਾ ਨੂੰ ਮੰਨਦਾ ਹੈ ਖਿੜੇ ਮੱਥੇ, ਉਹ ਆਪ ਨੂੰ ਆ ਕੇ ਮਿਲ ਪੈਂਦਾ ਹੈ।
ਜਿਸ ਭਾਣਾ ਭਾਵੈ ਸੋ ਤੁਝੈ ਸਮਾਏ।
ਜਿਸ ਨੂੰ ਮਹਾਰਾਜ ਆਪ ਦਾ ਭਾਣਾ ਚੰਗਾ ਲੱਗਦਾ ਹੈ, ਆਪਣੀ ਹਉਮੈ ਨਹੀਂ ਜਿਨ੍ਹਾਂ ਦੇ ਅੰਦਰ ਰਹੀ, ਤੇਰੀ ਰਜ਼ਾ 'ਚ ਖੁਸ਼ ਰਹਿੰਦੇ ਹੈ, ਉਹ ਮਹਾਰਾਜ ਜੀ ਆਪ ਨੂੰ ਆ ਕੇ ਮਿਲ ਪੈਂਦੇ ਹਨ, ਤੇਰੇ ਵਿੱਚ ਸਮਾ ਜਾਂਦੇ ਹਨ।
ਭਾਣੇ ਵਿੱਚ ਵੱਡੀ ਵਡਿਆਈ।
ਆਪ ਦੀ ਰਜ਼ਾ ਮੰਨਣ 'ਚ ਬਹੁਤ ਵੱਡੀ ਵਡਿਆਈ ਹੈ।
ਭਾਣਾ ਕਿਸਹਿ ਕਰਾਇਂਦਾ।
ਆਪ ਦਾ ਭਾਣਾ ਕਿਸੇ ਕਿਸੇ ਪਾਸੋਂ ਮੰਨਣਾ ਕਰਾਉਣਾ ਹੈ ਸੱਚੇ ਪਾਤਸ਼ਾਹ। ਸਾਰੇ ਨਹੀਂ ਜੀਵ ਮੰਨਦੇ, ਸਾਰੇ ਆਪਣੀ ਮਨਮਤੀ 'ਚ ਫਸੇ ਰਹਿੰਦੇ ਹਨ।
ਜਾਂ ਤਿਸ ਭਾਵੈ ਤਾਂ ਗੁਰੂ ਮਿਲਾਏ।
ਜਦੋਂ ਕਿਸੇ ਵਾਹਿਗੁਰੂ ਨੂੰ ਇਹਦੀ ਸਰਧਾ, ਇਹਦੀ ਕਰਨੀ ਭਾ ਜਾਵੇ ਤਾਂ ਇਹਨੂੰ ਸਤਿਗੁਰਾਂ ਦੇ ਨਾਲ ਮੇਲ ਦਿੰਦਾ ਹੈ।
ਗੁਰਮੁਖ ਨਾਮ ਪਦਾਰਥ ਪਾਏ।
ਫਿਰ ਗੁਰਾਂ ਦੇ ਮੁਖ ਦੁਆਰਾ ਅੰਮ੍ਰਿਤ ਰੂਪ ਨਾਮ ਰੂਪੀ ਪਦਾਰਥ ਨੂੰ ਪਾ ਲੈਂਦਾ ਹੈ।
ਤੁਧ ਆਪਣੇ ਭਾਣੈ ਸਭ ਸ੍ਰਿਸ਼ਟ ਉਪਾਈ।
ਫਿਰ ਉਹ ਤੇਰੇ ਨਾਮ ਨੂੰ ਜਪ ਕਰਕੇ ਉਹ ਸਮਝ ਲੈਂਦਾ ਕਿ ਤੂੰ ਆਪਦੀ ਰਜ਼ਾ ਵਿੱਚ ਹੀ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਹੈ।
ਜਿਸਨੂੰ ਭਾਣਾ ਦੇਹ ਤਿਸ ਭਾਇਦਾ।
ਜਿਸ ਨੂੰ ਬਾਰਾਂ ਭਾਣਾ ਮੰਨਣਾ ਆਪ ਬਖਸ਼ੋ, ਉਹਨਾਂ ਨੂੰ ਆਪ ਦੀ ਰਜ਼ਾ, ਆਪ ਦਾ ਭਾਣਾ ਭਾਉਂਦਾ ਹੈ, ਚੰਗਾ ਲੱਗਦਾ ਹੈ।
ਮਨਮੁਖ ਅੰਧ ਕਰੇ ਚਤੁਰਾਈ।
ਜਿਹੜੇ ਮਨਮੁਖ ਲੋਕ ਹੈ, ਮਨ ਬੁੱਧ ਰੂਪੀ ਨੇਤਰਾਂ 'ਚ ਵਿਚਾਰ ਰੂਪੀ ਨਿਗਾਹ ਹੈ ਨਹੀਂ, ਅਗਿਆਨੀ ਚਤੁਰਾਈਆਂ ਕਰਦੇ ਹਨ।
ਭਾਣਾ ਨਾ ਮੰਨੇ ਬਹੁਤ ਦੁਖ ਪਾਈ।
ਮਹਾਰਾਜ ਆਪ ਦੀ ਰਜ਼ਾ ਨੂੰ ਨਹੀਂ ਉਹ ਮੰਨਦੇ ਹਨ, ਇਸ ਕਰਕੇ ਜੰਮਣ ਮਰਨ ਦਾ ਬੜਾ ਭਾਰੀ ਦੁੱਖ ਪਾਉਂਦੇ ਆ।
ਭਰਮੇ ਭੂਲਾ ਆਵੈ ਜਾਏ।
ਮਨਮੁਖ ਜਿਹੜਾ ਹੈ ਭਰਮ ਵਿੱਚ ਭੁੱਲਿਆ ਹੋਇਆ, ਜੰਮਣ ਮਰਨ ਚ ਆਉਂਦਾ ਜਾਂਦਾ ਰਹਿੰਦਾ ਹੈ।
ਘਰ ਮਹਿਲ ਨਾ ਕਬਹੂ ਪਾਏਦਾ।
ਉਹ ਘਰ ਸਰੀਰ ਦੇ ਅੰਦਰ ਮਹੱਲ ਜੋ ਤ੍ਰਿਆ ਪਦ ਉਸ ਨੂੰ ਕਦੇ ਨਹੀਂ ਪਾ ਸਕਦਾ। ਘਰ ਸੰਸਾਰ ਵਿੱਚ ਮਹੱਲ ਜੋ ਸਤਸੰਗਤ ਹੈ, ਸਤਸੰਗਤ ਨੂੰ ਵੀ ਕਦੇ ਨਹੀਂ ਪਾ ਸਕਦਾ। ਘਰ ਸਰੀਰਾਂ ਦੇ ਅੰਦਰ ਜੋ ਮਹੱਲ ਸਰੂਪ ਹੈ, ਉਸ ਨੂੰ ਕਦੇ ਪਾ ਨਹੀਂ ਸਕਦਾ ਹੈ।
ਸਤਿਗੁਰ ਮੇਲੇ ਦੇ ਵਡਿਆਈ।
ਘਰ ਮਹਿਲ ਨੇ ਘਰ ਜੋ ਪਰਮੇਸ਼ਰ ਦਾ ਘਰ ਹੈ, ਸਾਧ ਸੰਗਤ, ਇਸ ਵਿੱਚੋਂ ਮਹੱਲ ਸਰੂਪ ਨੂੰ ਨਹੀਂ ਕੋਈ ਪਾਉਂਦਾ ਹੈ ਕਦੇ ਵੀ।
ਸਤਿਗੁਰ ਮੇਲੇ ਦੇ ਵਡਿਆਈ।
ਜਿਨ੍ਹਾਂ ਨੂੰ ਸਤਿਗੁਰੂ ਸਾਹਿਬ ਦੇ ਨਾਲ ਵਾਹਿਗੁਰੂ ਪੂਰਬਲੇ ਕਰਮਾਂ ਦਾ ਪ੍ਰੇਰਿਆ ਹੋਇਆ ਮੇਲ ਦਿੰਦਾ ਹੈ। ਸਤਿਗੁਰੂ ਸਾਹਿਬ ਦੇ ਮਿਲਣੇ ਕਰਕੇ ਮਹਾਰਾਜ ਸਾਹਿਬ ਬ੍ਰਹਮ ਗਿਆਨੀ ਵਡਿਆਈ ਦਿੰਦੇ ਹਨ।
ਸਤਿਗੁਰ ਕੀ ਸੇਵਾ ਧੁਰ ਫਰਮਾਈ।
ਇਹ ਧੁਰੋਂ ਆਪ ਤੋਂ ਵਾਹਿਗੁਰੂ ਨੇ ਫਰਮਾਈ ਹੈ, ਸਤਿਗੁਰਾਂ ਦੀ ਸੇਵਾ ਕਰਕੇ ਨਾਮ ਮਿਲਦਾ ਹੈ।
ਸਤਿਗੁਰ ਸੇਵੇ ਤਾਂ ਨਾਮ ਪਾਏ।
ਫਿਰ ਭਾਈ ਗੁਰੂ ਸਾਹਿਬ ਦੀ ਸੇਵਾ ਕਰੇ ਤਾਂ ਮਹਾਰਾਜ ਦੇ ਨਾਮ ਨੂੰ ਪਾ ਸਕਦਾ ਹੈ।
ਨਾਮੇ ਹੀ ਸੁਖ ਪਾਏਗਾ।
ਤੇ ਮਹਾਰਾਜ ਦੇ ਨਾਮ ਕਰਕੇ ਹੀ ਨਿਸ਼ਚੈ ਕਰਕੇ ਸੁਖ ਪਾਉਂਦਾ ਹੈ ਜੀਵ।
ਸਭ ਨਾਵਹੁ ਉਪਜੈ ਨਾਵਹੁ ਬਿਨਸੈ ਛੀਜੈ।
ਸਭ ਨਾਮ ਕਰਕੇ ਹੀ ਜਿੰਨੀ ਸ੍ਰਿਸ਼ਟੀ ਹੈ, ਇਹ ਜਦੋਂ ਇੱਕ ਤੋਂ ਮੈਂ ਅਨੇਕ ਹੋਵਾਂ, ਉਦੋਂ ਓੰਕਾਰ ਪਾਪੀ ਸਾਰੀ ਸ੍ਰਿਸ਼ਟੀ ਪੈਦਾ ਕਰ ਲੈਂਦਾ ਹੈ। ਜਦੋਂ ਕਹਿੰਦਾ ਅਨੇਕ ਹੈ ਫਿਰ ਏਕ ਹੈ, ਅਨੇਕਾਂ ਤੋਂ ਫੇਰ ਮੈਂ ਇੱਕ ਹੋ ਜਾ, ਇਹ ਸਾਰੀ ਸ੍ਰਿਸ਼ਟੀ ਦੀ ਪਾਲੋਂ ਕਰ ਲੈਂਦਾ ਹੈ।
ਗੁਰ ਕਿਰਪਾ ਤੇ ਮਨ ਤਨ ਭੀਜੈ।
ਇਸੇ ਪ੍ਰਕਾਰ
ਸਭ ਨਾਵਹੁ ਉਪਜੈ ਨਾਵਹੁ ਛੀਜੈ।
ਮਹਾਰਾਜ ਦੇ ਨਾਮ ਕਰਕੇ ਸਾਰੇ ਸ਼ੁਭ ਗੁਣ ਪੈਦਾ ਹੁੰਦੇ ਆ, ਗਿਆਨ ਆਦਿਕ, ਤੇ ਨਾਮ ਕਰਕੇ ਅਗਿਆਨ ਤੇ ਆਸੁਰੀ ਸੰਪਦਾ ਚੀਜ਼ਾਂ ਨਾਸ ਹੁੰਦੀ ਹੈ।
ਗੁਰ ਕਿਰਪਾ ਤੇ ਮਨ ਤਨ ਭੀਜੈ।
ਸਤਿਗੁਰਾਂ ਦੀ ਕਿਰਪਾ ਕਰਕੇ ਜੇ ਨਾਮ ਦੇ ਮਨ ਤੇ ਤਨ ਭਿੱਜ ਜਾਵੇ, ਮੰਨ ਜਾਵੇ, ਤਾਂ ਆਨੰਦ ਪ੍ਰਾਪਤ ਹੁੰਦਾ ਹੈ।
ਰਸਨਾ ਨਾਮ ਧਿਆਏ ਰਸ ਭੀਜੈ।
ਜਿਹੜਾ ਹਿਰਦੇ ਕਰਕੇ ਵੀ ਨਾਮ ਨੂੰ ਧਿਆਵੇ, ਰਸਨਾ ਕਰਕੇ ਵੀ ਨਾਮ ਨੂੰ ਉਚਾਰਨ ਕਰੇ, ਰਸ ਵਿੱਚ ਉਹਨਾਂ ਦੀ ਜ਼ੁਬਾਨ ਜਿਹੜੀ ਭਿੱਜ ਜਾਂਦੀ, ਮੰਨ ਜਾਂਦੀ ਹੈ।
ਰਸ ਹੀ ਤੇ ਰਸ ਪਾਏਗਾ।
ਇਹ ਨਾਮ ਦੇ ਰਸ ਕਰਕੇ ਬ੍ਰਹਮਾਨੰਦ ਰੂਪੀ ਰਸ ਨੂੰ ਉਹ ਪਾ ਲੈਂਦਾ ਹੈ। ਰਸ ਪ੍ਰੇਮ ਕਰਕੇ ਰਸ ਰੂਪ ਜੋ ਬ੍ਰਹਮ ਸਾਰਿਆਂ 'ਚ ਉਸ ਨੂੰ ਪਾ ਲੈਂਦਾ ਹੈ।
ਮਹਿਲੈ ਅੰਦਰ ਮਹਿਲ ਕੋ ਪਾਏ।
ਇਹ ਮਹਿਲ ਸੰਸਾਰ ਨੂੰ ਜਿਹੜਾ ਪਰਮੇਸ਼ਰ ਦਾ ਸੀਸ ਮਹਿਲ ਹੈ, ਉਹਦੇ 'ਚ ਮਹਲ ਤੁਰੀਆ ਪਦ ਵਿੱਚ ਕੋਈ ਕੋਈ ਪਾ ਸਕਦਾ ਹੈ। ਮਹਿਲ ਸਾਧ ਸੰਗਤ ਹੈ ਪਰਮੇਸ਼ਰ ਦਾ, ਸੋ ਸੰਗਤ ਵਿੱਚੋਂ ਭਗਤੀ ਰੂਪੀ ਮਹਲ ਨੂੰ ਕੋਈ ਕੋਈ ਪਾ ਸਕਦਾ ਹੈ। ਮਹਿਲ ਮਨੁੱਖਾ ਦੇ ਹੈ ਵਾਹਿਗੁਰੂ ਦਾ, ਇਹ ਵਿੱਚ ਮਹਲ ਤੁਰੀਆ ਪਦ ਨੂੰ ਕੋਈ ਕੋਈ ਪਾ ਸਕਦਾ ਹੈ।
ਗੁਰ ਕੈ ਸ਼ਬਦ ਸੱਚ ਚਿਤ ਲਾਏ।
ਕੌਣ ਪਾ ਸਕਦਾ? ਕੋਈ ਕਹਿੰਦੇ ਗੁਰਾਂ ਦੇ ਸ਼ਬਦ ਦੁਆਰਾ, ਉਪਦੇਸ਼ ਦੁਆਰਾ ਸੱਚ ਵਿੱਚ ਜਿਹੜਾ ਚਿੱਤ ਨੂੰ ਲਾਵੇ, ਜੋੜ ਨਾ ਕਰੇ।
ਜਿਸਨੂੰ ਸੱਚ ਦੇ ਸੋਈ ਸੱਚ ਪਾਏ।
ਜਿਹਨੂੰ ਸਤਿਗੁਰੂ ਸੱਚਾ ਨਾਮ ਦਿੰਦੇ ਹੀ ਸੱਚੇ ਪਾਤਸ਼ਾਹ ਨੂੰ ਪਾਉਂਦਾ ਹੈ।
ਸੱਚੇ ਸੱਚ ਮਿਲਾਏਗਾ।
ਸੱਚੇ ਨਾਮ ਜਪਣ ਵਾਲੇ ਨੂੰ ਸੱਚਾ ਪਾਤਸ਼ਾਹ ਜੀ ਆਪਦੇ ਸਰੂਪ 'ਚ ਨਿਸ਼ਚੈ ਕਰਕੇ ਮੇਲ ਲੈਂਦਾ ਹੈ।
ਨਾਮ ਵਿਸਾਰ ਮਨ ਤਨ ਦੁਖ ਪਾਇਆ।
ਜਿਹੜੇ ਉਹਨੂੰ ਮਹਾਰਾਜ ਦੇ ਨਾਮ ਨੂੰ ਭੁਲਾਤਾ, ਉਹਨਾਂ ਨੂੰ ਮਨ 'ਚ ਵੀ ਦੁੱਖ ਹੈ, ਸੰਸਕਾਰ ਹੀ ਨਹੀਂ ਟਿਕਣਗੇ ਉਹਨੂੰ, ਤਨ ਵਿੱਚ ਵੀ ਵਿਕਾਰਾਂ ਦਾ ਦੁੱਖ ਹੈ, ਦੁੱਖ ਪਾਉਣਾ ਕੀਤਾ ਹੈ।
ਮਾਇਆ ਮੋਹ ਸਭ ਰੋਗ ਕਮਾਇਆ।
ਇਹ ਜਿਹੜਾ ਮਾਇਆ ਦੀ ਕਮਾਈ ਨੂੰ ਕਮਾਇਆ ਨਾ ਕਾਮਾਂ ਬਣ ਕੇ, ਸਭ ਰੋਗ ਹੀ ਹੰਕਾਰ ਦਾ ਇਹਦੇ ਕਰਕੇ ਵਿਕਾਰਾਂ ਦਾ ਚਿੰਬੜਿਆ ਹੈ।
ਬਿਨ ਨਾਵੈ ਮਨ ਤਨ ਹੈ ਕੁਸ਼ਤੀ,
ਮਹਾਰਾਜ ਦੇ ਅੰਮ੍ਰਿਤ ਨਾਮ ਜਪੇ ਬਗੈਰ ਮਨ ਵੀ ਕੋਹੜੀ ਹੈ, ਵਿਕਾਰਾਂ ਚ ਚਿੰਬੜਿਆ ਰਹਿੰਦਾ, ਤਨ ਵੀ ਕੋਹੜੀ ਹੈ, ਰੋਗੀ ਹੋ ਜਾਂਦਾ ਹੈ ਔਗਣਾਂ ਚ ਲੱਗ ਕੇ।
ਨਰਕੀ ਵਾਸਾ ਪਾਇਦਾ।
ਅੰਤ ਨੂੰ ਐਸਾ ਜੀਵ ਨਰਕ ਵਿੱਚ ਵਾਸਾ ਪਾਉਂਦਾ। ਹਮਾਰਾ ਸਾਹਿਬ ਫਰਮਾਉਂਦੇ ਹਨ,
ਨਾਮ ਰਤੀ ਤਿਨ ਨਿਰਮਲ ਦੇਹਾ।
ਜਿਹੜੇ ਮਹਾਰਾਜ ਦੇ ਨਾਮ ਚ ਰੰਗੇ ਉਹਨਾਂ ਦੀ ਉਜਲ ਦੇਹ ਹੈ, ਉਹਨਾਂ 'ਚ ਵਿਕਾਰ ਨਹੀਂ ਕੋਈ, ਕਾਮ ਆਦਿਕ ਸ਼ਬਦ ਸਪਰਸ਼ ਆਦਿਕ ਰੂਪ ਰਸ ਗੰਧ ਵਿਸ਼ਾ ਨਹੀਂ ਕੋਈ ਹੈ। ਇਸ ਪ੍ਰਕਾਰ
ਨਾਮ ਰਤੀ ਤਿਨ ਨਿਰਮਲ ਦੇਹਾ।
ਉਹਨਾਂ ਦੀ ਉਜਲ ਦੇਹ ਹੈ, ਅਖੰਡ ਚੇਤਨ ਦੇਹ ਉਹਨਾਂ ਨੂੰ ਪ੍ਰਾਪਤ ਹੋਈ ਹੈ। ਜੋ ਨਾਮ ਚ ਰਤੇ ਹੈ, ਦੇਹਾ ਬੁੱਧੀ ਵੀ ਉਹਨਾਂ ਨੂੰ ਨਿਰਮਲ ਹੈ, ਮਿੱਥਿਆ ਪਦਾਰਥਾਂ ਨੂੰ ਨਿਸ਼ਚੈ ਕਰਨ ਵੱਲੋਂ ਉਜਲ ਹੋ ਗਈ ਹੈ। ਨਾਮ ਜਿਹੜੇ ਰਤੇ ਹੋਏ ਹੈ ਉਹਨਾਂ ਨੂੰ ਨਿਰਮਲ ਦੇ ਅਖੰਡ ਚੇਤਨ ਦੇਹ ਪ੍ਰਾਪਤ ਹੋਈ ਹੈ।
ਨਿਰਮਲ ਹੰਸਾ ਸਦਾ ਸੁਖ ਨੀਹਾ।
ਉਹਨਾਂ ਦੀ ਦੇਹ ਮਨੁੱਖਾ ਜਨਮ ਵੀ ਨਿਰਮਲ ਹੈ, ਪਾਪਾਂ ਦੀ ਮੈਲ ਤੋਂ ਰਹਿਤ ਹੈ। ਹੰਸਾ ਜੀਵ ਆਤਮਾ ਵੀ ਨਿਰਮਲ ਹਨ।
ਸਦਾ ਸੁਖ ਨੀਹਾ।
ਸਦਾ ਮਹਾਰਾਜ ਦੇ ਨੇਹ ਪ੍ਰੇਮ ਕਰਕੇ ਉਹਨਾਂ ਨੂੰ ਸਦਾ ਸੁਖ ਦੀ ਪ੍ਰਾਪਤੀ ਹੈ।
ਨਾਮ ਸਲਾਹਿ ਸਦਾ ਸੁਖ ਪਾਇਆ।
ਜਿਨ੍ਹਾਂ ਜਿਨ੍ਹਾਂ ਨੂੰ ਮਹਾਰਾਜ ਦੇ ਨਾਮ ਦੀ ਸਿਫਤ ਕੀਤੀ ਹੈ, ਸਦਾ ਰਹਿਣ ਵਾਲਾ ਸੁਖ ਪਾਇਆ ਹੈ।
ਨਿਜ ਘਰ ਵਾਸਾ ਪਾਇਦਾ।
ਆਪਣੇ ਸਰੂਪ ਰੂਪੀ ਘਰ ਤੋਂ ਪੁਰਖ ਵਾਸਾ ਟਿਕਾ ਪਾਉਂਦਾ ਹੈ।
ਸਭ ਕੋ ਵਣਜ ਕਰੇ ਵਾਪਾਰਾ।
ਸਾਰੇ ਕੋਈ ਲੋਕ ਭਾਈ ਵਪਾਰ ਕਰਦੇ ਆ, ਫਰੋਖਤ ਕਰਨਾ ਰੂਪ, ਤੇ ਕੋਈ ਬੰਦ ਖਰੀਦਣਾ ਕਰਦੇ ਹਨ। ਸਭ ਕੋਈ ਬੰਦ ਆਪੋ ਆਪਣੀ ਇੱਛਾ ਅਨੁਸਾਰ ਸੌਦੇ ਨੂੰ ਬੰਦ ਖਰੀਦਦੇ ਆ ਤੇ ਵਪਾਰ ਅੱਗੇ ਫਰੋਖਤ ਕਰਦੇ ਹੋਰਨਾਂ ਨੂੰ ਦਿੰਦੇ ਹਨ।
ਬਿਨ ਨਾਵੈ ਸਭ ਤੂਤਾ ਸੰਸਾਰਾ।
ਚਾਹੇ ਕੋਈ ਕਿਸੇ ਪ੍ਰਕਾਰ ਦਾ ਸੌਦਾ ਬਣਜ ਦਾ ਖਰੀਦਦਾ ਹੈ, ਚਾਹੇ ਕੋਈ ਕਿਸੇ ਦਾ ਵਪਾਰ ਕਰਾਉਂਦਾ ਅੱਗੇ ਵੇਚਦਾ ਹੈ, ਬਿਨਾਂ ਨਾਮ ਤੋਂ
ਸਭ ਤੂਤਾ ਸੰਸਾਰਾ।
ਸਾਰੇ ਸੰਸਾਰ ਨੂੰ ਤੋਤਾ ਘਾਟਾ ਹੀ ਪਿਆ ਰਹਿੰਦਾ ਹੈ ਜਿੰਨਾ ਸੰਸਾਰ ਹੈ।
ਨਾਂਗੂ ਆਇਆ ਨਾਂਗੂ ਜਾਸੀ।
ਇਹ ਦੁਨੀਆ ਜਦੋਂ ਜਨਮ ਧਾਰ ਕੇ ਆਇਆ, ਉਸ ਵੇਲੇ ਕੋਈ ਕਿਸੇ ਪ੍ਰਕਾਰ ਦੀ ਤਹਿਮਤ ਕੁਪੀਨ ਵਗੈਰਾ ਨਹੀਂ ਸੀ ਅੰਗ ਤੇ ਲੈ ਕੇ ਆਇਆ, ਤੇ ਅੰਤ ਵੀ ਨੰਗਾ ਹੀ ਜਾਵੇਗਾ।
ਨਾਂਗੂ ਆਇਆ ਨਾਂਗੂ ਜਾਸੀ।
ਨੰਗਾ ਆਇਆ ਸੀ ਇਸ ਦੁਨੀਆ ਦੇ ਵਿੱਚ ਤੇ ਨੰਗਾ ਹੀ ਅੰਤ ਨੂੰ ਜਾਵੇਗਾ, ਖਾਲੀ ਆਇਆ ਸੀ ਖਾਲੀ ਜਾਵੇਗਾ।
ਬਿਨ ਨਾਵੈ ਦੁਖ ਪਾਏਦਾ।
ਮਹਾਰਾਜ ਦੇ ਅੰਮ੍ਰਿਤ ਨਾਮ ਤੋਂ ਬਿਨਾਂ ਜੀਵ ਦੁੱਖ ਹੀ ਪਾਉਂਦਾ ਹੈ।
ਜਿਸਨੂੰ ਨਾਮ ਦੇ ਸੋ ਪਾਏ।
ਜਿਸ ਨੂੰ ਸਤਿਗੁਰਾਂ ਦੁਆਰਾ ਅੰਮ੍ਰਿਤ ਨਾਮ ਵਾਹਿਗੁਰੂ ਬਖਸ਼ੇ, ਉਹ ਪੁਰਖ ਪਾਉਂਦੇ ਹਨ।
ਗੁਰ ਕੈ ਸ਼ਬਦ ਹਰ ਮਨ ਵਸਾਏ,
ਇਸ ਨੂੰ ਕਿਸ ਤਰ੍ਹਾਂ ਮਹਾਰਾਜ ਜੀ ਨੂੰ ਬਖਸ਼ੇ? ਕਹਿੰਦੇ ਗੁਰਾਂ ਦੇ ਸ਼ਬਦ ਦੁਆਰਾ ਹਰੀ ਨੂੰ ਮਨ 'ਚ ਵਸਾਏ, ਇਸ ਪ੍ਰਕਾਰ ਜਿਸ ਨੂੰ ਦੇਵੇ ਮਹਾਰਾਜ ਉਹਨੂੰ ਪ੍ਰਾਪਤ ਹੁੰਦਾ ਹੈ।
ਹਰ ਮਨ ਵਸਾਏ। ਗੁਰ ਕਿਰਪਾ ਤੇ ਨਾਮ ਵਸਿਆ ਘਟ ਅੰਤਰ,
ਭਾਈ ਸਤਿਗੁਰਾਂ ਦੀ ਕਿਰਪਾ ਦ੍ਰਿਸ਼ਟੀ ਕਰਕੇ ਮਨ ਦੇ ਅੰਦਰ ਨਾਮ ਵਸਿਆ, ਹਿਰਦੇ ਦੇ ਅੰਦਰ
ਨਾਮੋ ਨਾਮ ਧਿਆਇਂਦਾ।
ਉਹ ਨਾਮ ਹੀ ਨਾਮ ਮਹਾਰਾਜ ਧਿਆਉਂਦਾ, ਨਾਮ ਜੋ ਪ੍ਰਸਿੱਧ ਹੈ ਉਸ ਨਾਮੀ ਦੇ ਨਾਮ ਨੂੰ ਧਿਆਉਂਦਾ ਹੈ।
ਨਾਵੈ ਨੂੰ ਲੋਚੈ ਜੇਤੀ ਸਭ ਆਈ,
ਜਿੰਨੀ ਸ੍ਰਿਸ਼ਟੀ ਸੰਸਾਰ ਚ ਆਈ ਹੋਈ ਹੈ, ਨਾਮ ਨੂੰ ਲੋਚਦੀ ਚਾਹੁੰਦੀ ਤਾਂ ਸਾਰੀ ਹੈ।
ਨਾਉ ਤਿਨਾ ਮਿਲੈ ਧੁਰ ਪੁਰਬ ਕਮਾਈ।
ਨਾਮ ਉਹਨਾਂ ਨੂੰ ਮਿਲਦਾ ਜਿਹਨਾਂ ਪੂਰਬ ਪਹਿਲਾਂ ਨਿਸ਼ਕਾਮ ਕਰਮਾਂ ਦੀ ਕਮਾਈ ਕੀਤੀ ਹੁੰਦੀ ਹੈ।
ਜਿਨੀ ਨਾਉ ਪਾਇਆ ਸੇ ਵਡ ਭਾਗੀ,
ਜਿਨ੍ਹਾਂ ਨੂੰ ਮਹਾਰਾਜ ਦੇ ਨਾਮ ਨੂੰ ਪਾ ਲਿਆ ਉਹ ਬਹੁਤ ਵੱਡਿਆਂ ਭਾਗਾਂ ਵਾਲੇ ਪੁਰਖ ਹਨ।
ਗੁਰ ਕੈ ਸ਼ਬਦ ਮਿਲਾਇਦਾ।
ਉਹਨਾਂ ਦੀ ਵਡਿਆਈ ਦੀ ਇੱਛਾ ਭੱਜ ਗਈ ਹੈ। ਸਤਿਗੁਰਾਂ ਦੇ ਉਪਦੇਸ਼ ਦੁਆਰਾ ਵਾਹਿਗੁਰੂ ਮੇਲ ਲੈਂਦਾ ਹੈ।
ਕਾਇਆ ਕੋਟ ਅਤ ਅਪਾਰਾ,
ਇਹ ਕਾਇਆ ਦੇ ਜਿਹੜੀ ਕਿਲੇ ਦੀ ਨਿਆਈ ਹੈ, ਅਤਿਅੰਤ ਪਾਰਾਵਾਰ ਤੋਂ ਰਹਿਤ।
ਤਿਸ ਵਿੱਚ ਬਹਿ ਪ੍ਰਭ ਕਰੇ ਵਿਚਾਰਾ।
ਇਸ ਕਾਇਆ ਵਿੱਚ ਕੋਟ 'ਚ ਬੈਠ ਕੇ ਮਹਾਰਾਜ ਸਾਹਿਬ ਸਾਰਿਆਂ ਦੇ ਹਿਰਦੇ ਦਾ ਸਾਖੀ ਰੂਪ ਹੋ ਕੇ ਆਪ ਹੀ ਨਿਰਣਾ ਕਰਦਾ ਪਾਪ ਪੁੰਨ ਦਾ, ਜਿਹੋ ਜਿਹੇ ਜੀਵਾਂ ਦੇ ਸੁਭਾਅ ਹਨ। ਇਹ ਕਾਇਆ ਜਿਹੜੀ ਹੈ ਵਿਰਾਟ ਰੂਪ ਦੀ ਸੰਸਾਰ ਕਾਇਆ ਹੈ, ਇਹਦੇ ਵਿੱਚ ਆਪ ਪਰਮੇਸ਼ਰ ਅਤਿਅੰਤ ਪਾਰਾਵਾਰ ਤੋਂ ਰਹਿਤ ਜੋ ਹੈ, ਇਸ ਸੰਸਾਰ ਵਿੱਚ ਬੈਠ ਕੇ ਆਪ ਹੀ ਵਿਚਾਰ ਨਿਰਣਾ ਕਰ ਰਿਹਾ ਹੈ। ਕਾਇਆ ਕੋਟ ਸਤਸੰਗਤ ਰੂਪ ਕਾਇਆ ਪਰਮੇਸ਼ਰ ਦਾ ਕਿਲਾ ਹੈ, ਅਤਿਅੰਤ ਅਪਾਰ ਸਰੂਪ ਦੀ ਪ੍ਰਾਪਤੀ ਦਾ ਸਥਾਨ ਹੈ।
ਤਿਸ ਵਿੱਚ ਬਹਿ ਪ੍ਰਭ ਕਰੇ ਵਿਚਾਰਾ,
ਸਤਸੰਗਤ ਬੈਠ ਕੇ ਗੁਰੂ ਸਰੂਪ ਧਾਰ ਕੇ ਪ੍ਰਭੂ ਆਪ ਹੀ ਨਿਰਣਾ ਕਰਦਾ ਹੈ। ਇਸੇ ਪ੍ਰਕਾਰ ਕਾਇਆ ਕੋਟ ਅਤਿ ਅਪਾਰਾ, ਕਾਇਆ ਜਿਹੜੀ ਬੁੱਧ ਹੈ ਇਹ ਵੀ ਕਿਲੇ ਦੀ ਨਿਆਈ ਹੈ, ਅਤਿਅੰਤ ਅਪਾਰ ਸਰੂਪ ਦੀ ਪ੍ਰਾਪਤੀ ਦਾ ਕਾਰਨ ਹੈ ਬੁੱਧ।
ਤਿਸ ਵਿੱਚ ਬਹਿ ਪ੍ਰਭ ਕਰੇ ਵਿਚਾਰਾ।
ਉਸ ਵਿੱਚ ਜਿਨ੍ਹਾਂ ਦਾ ਧਿਆਨ ਵਿੱਚ ਮਹਾਰਾਜ ਸਾਹਿਬ ਬੈਠੇ ਸਥਿਤ ਹੋਏ ਹੈ, ਉਹ ਪ੍ਰਭੂ ਦੀ ਵਿਚਾਰ ਨੂੰ ਕਰਦੇ ਹਨ।
ਸੱਚਾ ਨਿਆਉ ਸੱਚੋ ਵਾਪਾਰਾ,
ਸੱਚਾ ਉਹਦਾ ਨਿਆਂ ਨਿਰਣਾ ਹੈ, ਸੱਚਾ ਵਪਾਰ ਹੈ ਹੋਰਨਾਂ ਨੂੰ ਜਪਣ ਜਪਾਉਣ ਦਾ।
ਨਿਹਚਲ ਵਾਸਾ ਪਾਇਦਾ।
ਉਹ ਚੰਦ ਸਰੂਪ ਵਿੱਚ ਵਾਸਾ ਟਿਕਾ ਪਾਉਂਦਾ ਹੈ ਪੁਰਖ।
ਅੰਤਰ ਘਰ ਬੰਕੂ ਥਾਨ ਸੁਹਾਇਆ,
ਦੇਖ ਲਓ ਸੰਸਾਰ ਜਿਹੜਾ ਹੈ ਘਰ ਹੈ ਪਰਮੇਸ਼ਰ ਦਾ। ਇਸ ਘਰ ਦੇ ਅੰਦਰ ਬੰਕੇ ਬੜੇ ਸੁੰਦਰ ਸੁੰਦਰ ਥਾਂ ਹਨ।
ਸੁਹਾਇਆ ਸੋਭਨੀਕ ਭਾਰਤ ਵਰਸ਼ ਹੈ, ਜਿੱਥੇ ਪਾਪ ਪੁੰਨ ਦਾ ਨਿਰਣਾ ਹੈ। ਬਾਕੀ ਇਹ ਜਿਹੜੇ ਖੰਡ ਹਨ, ਦੀਪ ਹਨ, ਉਹਨਾਂ ਵਿੱਚ ਭੋਗਣਾ ਤੇ ਖਾਣਾ ਤੇ ਕਮਾਉਣਾ ਇਹੋ ਚੀਜ਼ ਹੈ। ਕੋਈ ਆਤਮਾ ਪਰਮਾਤਮਾ ਦਾ ਨਿਰਣਾ ਨਹੀਂ ਹੈ। ਇਸ ਕਰਕੇ ਥਾਂ ਜਿਹੜਾ ਭਾਰਤ ਵਰਸ਼ ਇਹ ਸੋਭਨੀਕ ਹੈ। ਇਹ ਅੰਦਰ ਸੰਸਾਰ ਰੂਪੀ ਘਰ ਬਣ ਕੇ ਸੁੰਦਰ ਦੇ ਸਾਧ ਸੰਗਤ ਰੂਪੀ ਥਾਂ ਸੋਭਨੀਕ ਮਹਾਰਾਜ ਨੇ ਬਣਾਇਆ ਹੈ। ਇਸੇ ਪ੍ਰਕਾਰ
ਅੰਤਰ ਘਰ ਬਨ ਕੇ ਥਾਨ ਸੁਹਾਇਆ।
ਅੰਦਰ ਜਿਹੜਾ ਸਰੀਰ ਰੂਪੀ ਘਰ ਹੈ, ਉਹ ਵੀ ਬਣ ਕੇ ਸੁੰਦਰ ਥਾਂ ਅੰਤਾਕਰਨ ਤੋਂ ਸਤੋ ਅੰਸ਼ ਭੂਤਨ ਕੀ ਸਤੋ ਅੰਸ਼ ਜੋ ਹੈ ਤਾਂ ਤੇ ਅੰਤਾਕਰਨ ਭਇਓ ਹੈ। ਇਹ ਪੰਜਾਂ ਤੱਤਾਂ ਦੀ ਸਤੋ ਅੰਸ਼ ਭੂਤਨ ਕੀ ਜੋ ਹੈ ਤਾਂ ਤੇ ਅੰਤਾਕਰਨ ਭਇਓ ਹੈ। ਇਸ ਕਰਕੇ ਥਾਂ ਅੰਤਾਕਰਨ ਜੀ ਵਿੱਚ ਸਾਰਿਆਂ ਪਦਾਰਥਾਂ ਦਾ ਗਿਆਨ ਹੈ। ਇਹ ਸੋਭਨੀਕ ਅੰਤਾਕਰਨ ਕੀ ਥਾਂ ਹੈ।
ਗੁਰਮੁਖ ਵਿਰਲੇ ਕਿਨੈ ਥਾਨ ਪਾਇਆ।
ਕਿਸੇ ਬਿਰਲੇ ਨੂੰ ਅੰਤਾਕਰਨ ਵਿੱਚ ਸੋਹਣੇ ਥਾਂ 'ਚ ਬੈਠ ਕੇ ਲਿਵ ਲਗਾ ਕੇ ਕਿਸੇ ਕਿਸੇ ਬਿਰਲੇ ਨੂੰ ਸਰੀਰ ਰੂਪੀ ਥਾਂ ਨੂੰ ਪਾਇਆ ਹੈ, ਕਿਰਿਆ ਪਦ ਰੂਪੀ ਥਾਂ ਨੂੰ ਪਾਉਣਾ ਕੀਤਾ ਹੈ।
ਇਤ ਸਾਥ ਨਿਵਹਿ ਸਾਲਾਹੀ ਸੱਚੀ।
ਜਿਹੜੇ ਸੱਚੇ ਨੂੰ ਸਲਾਉਂਦੇ ਇਸ ਲੋਕ 'ਚ ਵੀ ਸਾਥ ਹੈ, ਪਰ ਲੋਕ ਜੀ ਮਹਾਰਾਜ ਦਾ ਸੱਚੇ ਪਾਤਸ਼ਾਹ ਨਾਮ ਨਿਭਦਾ ਹੈ, ਸਿਰ ਤੋੜ ਨਿਭਾਉਂਦਾ ਹੈ।
ਹਰ ਸੱਚਾ ਮਨ ਵਸਾਏਦਾ।
ਜਿਨ੍ਹਾਂ ਨੇ ਹਰੀ ਸੱਚੇ ਮਨ ਨੂੰ ਵਸਾਉਣਾ ਕੀਤਾ, ਵਸਾ ਦਿੰਦੇ ਸਤਿਗੁਰੂ ਮਹਾਰਾਜ ਸਾਹਿਬ ਸੱਚੇ ਦੇ ਨਾਮ ਨੂੰ ਮਨ 'ਚ।
ਮੇਰਾ ਕਰਤਾ ਇੱਕ ਬਣਤ ਬਣਾਈ।
ਮੇਰੇ ਕਰਤਾ ਪੁਰਖ ਅਕਾਲ ਪੁਰਖ ਵਾਹਿਗੁਰੂ ਨੇ ਇਹ ਸੰਸਾਰ ਦੀ ਇੱਕ ਬਣਾਵਟ ਐਸੀ ਸੁੰਦਰ ਬਣਾਈ ਹੈ।
ਇਸ ਦੇਹੀ ਵਿੱਚ ਸਭ ਵਸ ਪਾਈ।
ਇਸ ਦੇਹ ਵਿੱਚ ਸਾਰੀਆਂ ਵਸਤੂਆਂ ਪਾਈਆਂ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਜਿੰਨੀਆਂ ਵਿੱਦਿਆ ਦੇਹ ਵਿੱਚੋਂ ਹੀ ਨਿਕਲਦੀਆਂ ਨੇ। ਜੇ ਕੋਈ ਅੰਗਰੇਜ਼ੀ ਦੀ ਮਿਹਨਤ ਕਰਦਾ ਅੰਗਰੇਜ਼ੀ ਵਿੱਚੋਂ ਨਿਕਲ ਆਉਂਦੀ ਹੈ, ਅਰਬੀ ਦੀ ਕਰਦਾ ਅਰਬੀ ਨਿਕਲ ਆਉਂਦੀ ਹੈ। ਇਹ ਸਾਰੀਆਂ ਇਹਦੇ ਵਿੱਚ ਚੀਜ਼ਾਂ ਹੋਣਗੀਆਂ, ਪਰ ਜਿਹੜੀ ਚੀਜ਼ ਦੀ ਲਾਗ ਨਾਲ ਖੋਜ ਕਰਦਾ ਪ੍ਰਾਪਤ ਹੋ ਜਾਂਦੀ ਹੈ।
ਨਾਨਕ ਨਾਮ ਵਣਜਹਿ ਰੰਗ ਰਾਤੇ।
ਪਰ ਇਸ ਦੇਹ ਵਿੱਚ ਜਿਹੜੇ ਗੁਰੂ ਸਾਹਿਬ ਜੀ ਕਹਿੰਦੇ ਨਾਮ ਨੂੰ ਖਰੀਦਦੇ ਹੈ, ਵਾਹਿਗੁਰੂ ਦੇ ਪ੍ਰੇਮ ਰੰਗ 'ਚ ਰਤੇ ਹੋਏ ਹਨ।
ਗੁਰਮੁਖ ਕੋ ਨਾਮ ਪਾਇਦਾ।
ਕੋਈ ਕੋਈ ਗੁਰਮੁਖ ਅਧਿਕਾਰੀ ਹੈ ਜੇ ਮਹਾਰਾਜ ਦੇ ਅੰਮ੍ਰਿਤ ਨਾਮ ਨੂੰ ਪਾ ਕੇ ਨਿਹਾਲ ਹੁੰਦਾ ਹੈ।